ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸੋਇਆ ਕੀਮਾ। ਇਹਦੇ ਵਾਸਤੇ ਅਸੀਂ ਫਲੀਆਂ ਕੱਟ ਲਈਆਂ। ਇਹ ਆ ਸਾਡੇ ਕੋਲ ਸੋਇਆ ਕੀਮਾ। ਵੈਸੇ ਤਾਂ ਅਸੀਂ ਇਹਨੂੰ ਬੂਰਾ ਨਿਊਟੀ ਬੋਲਦੇ ਹਾਂ। ਇਹਨੂੰ ਅਸੀਂ ਕੋਸੇ ਪਾਣੀ ਵਿੱਚ ਪੰਜ ਮਿੰਟ ਡੁਬੋ ਕੇ ਰੱਖਾਂਗੇ। ਡੁਬੋਣ ਤੋਂ ਬਾਅਦ ਅਸੀਂ ਇੱਧਰ ਤੜਕਾ ਭੁੰਨਾਂਗੇ। ਅਸੀਂ ਲਿਆ ਦੇਸੀ ਤੇਲ, ਸਰਸੋਂ ਦਾ ਤੇਲ, ਵਿੱਚ ਪਾਇਆ ਸੀ ਜੀਰਾ, ਅਦਰਕ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਫਿਰ ਅਸੀਂ ਸਵਾਦ ਅਨੁਸਾਰ ਪਾਵਾਂਗੇ ਲੂਣ। ਹੁਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇਹ ਹੈ ਸਾਡੇ ਕੋਲ ਮੈਗੀ ਮਸਾਲਾ। ਹੁਣ ਅਸੀਂ ਪਾਵਾਂਗੇ ਮੈਗੀ ਮਸਾਲਾ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਸਵਾਦ ਅਨੁਸਾਰ ਅਸੀਂ ਪਾਵਾਂਗੇ ਵਿੱਚ ਮਿਰਚ। ਮਿਰਚ ਨੂੰ ਕਰਾਂਗੇ ਗ੍ਰੈਂਡ। ਹੁਣ ਚੰਗੀ ਤਰ੍ਹਾਂ ਤੜਕੇ ਨੂੰ ਭੁੰਨਾਂਗੇ। ਇਹ ਆ ਸਾਡੇ ਕੋਲ ਫਲੀਆਂ। ਫਲੀਆਂ ਨੂੰ ਤੜਕੇ ਵਿੱਚ ਭੁੰਨਾਂਗੇ। ਫਲੀਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨਾਂਗੇ ਤਾਂ ਜੋ ਕੱਚੀਆਂ ਨਾ ਰਹਿ ਜਾਣ। ਹੁਣ ਤੜਕੇ ਵਿੱਚ ਪਾਵਾਂਗੇ ਸੋਇਆ ਕੀਮਾ, ਯਾਨੀ ਕਿ ਬੂਰਾ ਨਿਊਟੀ। ਇਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਪਕਾਵਾਂਗੇ ਤਾਂ ਜੋ ਇਹਦੇ ਵਿੱਚ ਜਿਹੜਾ ਪਾਣੀ ਹੈ ਨਾ, ਉਹ ਚੰਗੀ ਤਰ੍ਹਾਂ ਸੁੱਕ ਜਾਏ ਤੇ ਨਾਲੇ ਇਹ ਜਿਹੜੀ ਬੂਰਾ ਨਿਊਟੀ ਪਾਈ ਹੈ ਨਾ ਅਸੀਂ ਸੋਇਆ ਕੀਮਾ, ਇਹ ਕੱਚਾ ਨਾ ਰਹੇ। ਪੰਜ ਮਿੰਟ ਲਈ ਪਕਾਉਣ ਤੋਂ ਬਾਅਦ ਹੁਣ ਸਾਡੀ ਸਬਜ਼ੀ ਬਣ ਗਈ ਹੈ, ਯਾਨੀ ਕਿ ਭੁਰਜੀ। ਸਾਡੀ ਸਬਜ਼ੀ ਯਾਨੀ ਕਿ ਭੁਰਜੀ ਬਣ ਕੇ ਹੋ ਗਈ ਹੈ ਤਿਆਰ। ਸਾਡੀ ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।